ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਪੰਜਾਬੀ ਚੈਨਲ Dhillonvillagefood ਉੱਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਵਧੀਆ ਪ੍ਰੋਟੀਨ ਨਾਲ ਭਰਪੂਰ ਨਾਸ਼ਤਾ ਲੈ ਕੇ ਆਈ ਹਾਂ। ਆਪਾਂ ਅੱਜ ਬਣਾਵਾਂਗੇ ਬੇਸਣ ਅਤੇ ਪਨੀਰ ਦਾ ਪੂੜਾ, ਜਿਹਨੂੰ ਕਿ ਚੀਲਾ ਵੀ ਕਹਿ ਦਿੰਦੇ ਆ। ਇਹ ਜਿਹੜਾ ਨਾਸ਼ਤਾ ਇਹ ਬਹੁਤ ਹੀ ਗੁਣਕਾਰੀ ਹੁੰਦਾ ਹੈ। ਹਮੇਸ਼ਾ ਤੁਸੀਂ ਇਹਨੂੰ ਆਪਣੇ ਬੱਚਿਆਂ ਨੂੰ ਬ੍ਰੇਕਫਾਸਟ ਦੇ ਵਿੱਚ ਦਿਆ ਕਰੋ ਅਤੇ ਨਾਲ ਹੀ ਤੁਸੀਂ ਇਹਨੂੰ ਟਿਫਨ ਦੇ ਵਿੱਚ ਵੀ ਬੱਚਿਆਂ ਲਈ ਪੈਕ ਕਰ ਸਕਦੇ ਹੋ। ਜਿਹੜਾ ਬੇਸਣ ਦਾ ਪੂੜਾ ਇਹ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣ ਜਾਂਦਾ ਹੈ। ਵੀਡੀਓ ਨੂੰ ਦੇਖਣ ਲਈ ਮੇਰੇ ਨਾਲ ਬਣੇ ਰਹੋ। ਅਤੇ ਹੁਣ ਆਪਾਂ ਨੇ ਇੱਕ ਬਾਊਲ ਦੇ ਵਿੱਚ ਇੱਕ ਕੌਲੀ ਆ ਜਿਹੜੀ ਬੇਸਣ ਦੀ ਲੈ ਲਈ ਆ। ਤੁਸੀਂ ਬੇਸਣ ਆ ਜਿਹੜਾ ਵੱਧ ਘੱਟ ਆਪਣੇ ਹਿਸਾਬ ਦੇ ਨਾਲ ਲੈ ਸਕਦੇ ਹੋ। ਮੈਂ ਇੱਥੇ ਇੱਕ ਕੌਲੀ ਬੇਸਣ ਦੀ ਲਈ ਆ। ਅਤੇ ਆਪਾਂ ਨੇ ਹੁਣ ਚਮਚੇ ਦੇ ਨਾਲ ਇਹਦੇ ਵਿੱਚ ਜਿਹੜੀਆਂ ਗੁਠਲੀਆਂ ਸੀਗੀਆਂ ਉਹ ਥੋੜ੍ਹੀਆਂ ਜਿਹੀਆਂ ਆਪਾਂ ਨੇ ਫੇਹ ਦਿੱਤੀਆਂ ਨੇ। ਅਤੇ ਹੁਣ ਆਪਾਂ ਨੇ ਇੱਕ ਛਾਲਣੀ ਦੀ ਮਦਦ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਛਾਣ ਲੈਣਾ, ਤਾਂ ਕਿ ਜਿਹੜੇ ਆਪਾਂ ਜਦੋਂ ਬੇਸਣ ਘੋਲਾਂਗੇ ਤਾਂ ਇਹਦੇ ਵਿੱਚ ਜਿਹੜੀਆਂ ਦੁਬਾਰਾ ਗੁਠਲੀਆਂ ਨੇ ਨਾ ਬਣਨ। ਸੋ ਇਸ ਕਰਕੇ ਆਪਾਂ ਬੇਸਣ ਆ ਜਿਹੜਾ ਛਾਣ ਲਿਆ ਏ ਅਤੇ ਨਾਲੇ ਜੇ ਇਹਦੇ ਵਿੱਚ ਕੋਈ ਕੰਕੜ ਵਗੈਰਾ ਹੋਵੇ ਉਹ ਵੀ ਨਿਕਲ ਜਾਂਦਾ। ਅਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਏ ਜਿਹੜਾ ਛੋਟਾ ਕਾਲੇ ਨਮਕ ਦਾ ਪਾਇਆ ਅਤੇ ਅੱਧਾ ਚਮਚਾ ਆਪਾਂ ਨੇ ਚਿੱਟੇ ਨੂਣ ਦਾ ਲਿਆ ਸੀ। ਨੂਣ ਆਪਾਂ ਨੇ ਸੇਂਧਾ ਲਿਆ ਏ। ਅਤੇ ਹੁਣ ਆਪਾਂ ਨੇ ਛੋਟਾ ਚਮਚਾ ਇੱਕ ਜੀਰੇ ਦਾ ਵੀ ਐਡ ਕੀਤਾ ਏ। ਅਤੇ ਦੋ ਮੈਂ ਹਰੀਆਂ ਮਿਰਚਾਂ ਕੱਟ ਕੇ ਲਈਆਂ ਨੇ। ਦੋ ਛੋਟੇ ਸਾਈਜ਼ ਦੇ ਮੈਂ ਪਿਆਜ਼ ਸੀਗੇ, ਉਹ ਵੀ ਬਰੀਕ ਕੱਟ ਲਏ ਸੀਗੇ, ਉਹ ਵੀ ਐਡ ਕਰਤੇ ਨੇ। ਅਤੇ ਨਾਲ ਹੀ ਮੈਂ ਧਨੀਆ ਵੀ ਲਿਆ ਏ। ਅਤੇ ਧਨੀਏ ਦੀਆਂ ਜਿਹੜੀਆਂ ਡੰਡੀਆਂ ਨੇ ਉਹ ਵੀ ਜਿਹੜੀਆਂ ਨੇ ਬਹੁਤ ਵਧੀਆ ਫਲੇਵਰ ਦਿੰਦੀਆਂ ਨੇ। ਆਪਾਂ ਨੇ ਉਹਨਾਂ ਨੂੰ ਵੀ ਵਿੱਚੇ ਧਨੀਏ ਦੇ ਨਾਲ ਕੱਟ ਲਿਆ ਸੀਗਾ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਉਣੀ ਆ। ਹਲਦੀ ਤੁਸੀਂ ਵੱਧ ਘੱਟ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਆਪਾਂ ਨੇ ਅੱਧੇ ਤੋਂ ਥੋੜ੍ਹਾ ਜਿਹਾ ਘੱਟ ਚਮਚਾ ਜਿਹੜਾ ਹਲਦੀ ਦਾ ਲਿਆ ਏ। ਅਤੇ ਨਾਲ ਹੀ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਮੇਰੇ ਕੋਲ ਬਚਿਆ ਹੋਇਆ ਪਨੀਰ ਪਿਆ ਸੀ, ਉਹ ਐਡ ਕਰਤਾ। ਅਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਏ। ਮਸਾਲੇ ਨੇ ਜਿਹੜੇ ਤੁਸੀਂ ਇਹ ਵੱਧ ਘੱਟ ਵੀ ਆਪਣੀ ਚੁਆਇਸ ਦੇ ਅਕੋਰਡਿੰਗ ਪਾ ਸਕਦੇ ਹੋ। ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਇੱਕ ਘੋਲ ਤਿਆਰ ਕਰਾਂਗੇ। ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਘੋਲ ਲੈਣਾ। ਇੱਕ ਕੱਪ ਮੈਂ ਪਾਣੀ ਦਾ ਲਿਆ ਸੀਗਾ। ਇੱਕ ਕੱਪ ਪਾਣੀ ਦਾ ਤਕਰੀਬਨ ਇੱਕ ਕੌਲੀ ਬੇਸਣ ਦੇ ਘੋਲ ਦੇ ਵਿੱਚ ਲੱਗ ਜਾਂਦਾ ਹੈਗਾ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹ ਜਿਹੜੇ ਵਿੱਚ ਤੁਹਾਨੂੰ ਲੰਮਸ ਜਿਹੇ ਦਿਖ ਰਹੇ ਨੇ, ਇਹ ਬੇਸਣ ਦੀਆਂ ਗੁਠਲੀਆਂ ਲੰਮਸ ਨਹੀਂ ਬਣੇ ਹੋਏ ਹੈਗੇ। ਇਹ ਆਪਣਾ ਜਿਹੜਾ ਪਾਇਆ ਸੀਗਾ ਕੱਦੂਕਸ਼ ਕਰਕੇ ਪਨੀਰ ਔਰ ਪਿਆਜ਼ ਆ ਜਿਹੜਾ ਉਹ ਰਫਲੀ ਜਿਹਾ ਉਹ ਉੱਪਰ ਚਮਕ ਰਿਹਾ ਹੈ। ਅਤੇ ਹੁਣ ਆਪਾਂ ਨੇ ਇੱਕ ਤਵਾ ਲੈ ਲੈਣਾ। ਤਵਾ ਤੁਸੀਂ ਨੋਨ ਸਟਿਕ ਪੈਨ ਵੀ ਲੈ ਸਕਦੇ ਹੋ, ਪਰ ਮੈਂ ਲੋਹੇ ਦਾ ਤਵਾ ਜਿਹੜਾ ਆਪਾਂ ਰੋਟੀ ਬਣਾਉਣ ਵਾਸਤੇ ਆਮ ਯੂਜ਼ ਕਰਦੇ ਹਾਂ ਉਹ ਲਿਆ ਏ। ਲੋਹੇ ਦੇ ਤਵੇ ਦੇ ਉੱਪਰ ਵੀ ਜਿਹੜੇ ਪੂੜੇ ਨੇ ਉਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ ਅਤੇ ਇਹਦੇ ਨਾਲ ਇਹ ਜਿਹੜੇ ਪੂੜੇ ਨੇ ਚਿਪਕਦੇ ਨਹੀਂ ਹੈਗੇ, ਕਿਉਂਕਿ ਆਪਾਂ ਅਕਸਰ ਹੀ ਜਿਵੇਂ ਕਿ ਪਰੌਂਠੇ ਵਗੈਰਾ ਬਣਾਉਂਦੇ ਰਹਿੰਦੇ ਹਾਂ, ਤਾਂ ਕਰਕੇ ਆਪਣੇ ਪੂੜੇ ਨੇ ਜਿਹੜੇ ਵਧੀਆ ਬਣਦੇ ਨੇ। ਜੇਕਰ ਤੁਹਾਡਾ ਤਵਾ ਨਵਾਂ ਹੈ ਤਾਂ ਤੁਸੀਂ ਉਹਦੇ ਉੱਪਰ ਪਹਿਲਾਂ ਪਰੌਂਠਾ ਵਗੈਰਾ ਬਣਾ ਸਕਦੇ ਹੋ ਜਾਂ ਤੇਲ ਵੀ ਲਾ ਸਕਦੇ ਹੋ। ਮੈਂ ਤੇਲ ਲਾ ਲਿਆ ਸੀਗਾ ਅਤੇ ਹੁਣ ਆਪਾਂ ਨੇ ਪੂੜਾ ਜਿਹੜਾ ਇਹਦੇ ਉੱਪਰ ਕੜਛੀ ਦੇ ਨਾਲ ਬੈਟਰ ਪਾ ਕੇ ਬਣਾ ਲਿਆ ਏ ਅਤੇ ਨਾਲ ਹੀ ਤੁਸੀਂ ਇਹਨੂੰ ਇੱਕ ਢੱਕਣ ਦੀ ਹੈਲਪ ਦੇ ਨਾਲ ਢੱਕ ਦੇਣਾ ਏ, ਤਾਂ ਕਿ ਜਿਹੜਾ ਆਪਣਾ ਭਾਫ ਦੇ ਨਾਲ ਪੂੜਾ ਚੰਗੀ ਤਰ੍ਹਾਂ ਪੱਕ ਸਕੇ। ਅਤੇ ਹੁਣ ਆਪਾਂ ਨੇ ਪੂੜੇ ਨੂੰ ਪਲਟ ਦੇਣਾ ਅਤੇ ਨਾਲ ਹੀ ਜਿਹੜੀ ਗੈਸ ਦੀ ਫਲੇਮ ਆ ਆਪਾਂ ਨੇ ਉਹ ਮੀਡੀਅਮ ਹੀ ਰੱਖਣੀ ਆ, ਤਾਂ ਕਿ ਜਿਹੜਾ ਅੰਦਰੋਂ ਤੱਕ ਪੂੜਾ ਪੱਕੇ, ਵੀ ਜਿਹੜਾ ਇਹਦੇ ਵਿੱਚ ਕੱਚਾਪਨ ਆ ਉਹ ਨਾ ਰਹੇ। ਅਤੇ ਨਾਲ ਹੀ ਆਪਾਂ ਨੇ ਉਲਟ ਪਲਟ ਕਰਕੇ ਇਹਨੂੰ ਚੰਗੀ ਤਰ੍ਹਾਂ ਸਾਈਡਾਂ ਤੋਂ ਦਬਾ ਦੇਣਾ। ਅਤੇ ਦੇਖੋ ਜਿਵੇਂ ਇੱਕ ਪੂੜਾ ਆਪਣਾ ਬਣ ਕੇ ਤਿਆਰ ਹੋ ਗਿਆ ਇਹ, ਉਸੇ ਤਰ੍ਹਾਂ ਆਪਾਂ ਨੇ ਦੂਜਾ ਪੂੜਾ ਬਣਾ ਲੈਣਾ। ਪਹਿਲਾ ਪੂੜਾ ਅਕਸਰ ਹੀ ਥੋੜ੍ਹਾ ਜਿਹਾ ਘੱਟ ਪਰਫੈਕਟ ਬਣਦਾ ਏ ਅਤੇ ਜੇ ਆਪਾਂ ਦੂਜਾ ਤੀਜਾ ਬਣਾਉਂਦੇ ਹਾਂ, ਮਤਲਬ ਕਿ ਉਸ ਤੋਂ ਬਾਅਦ ਵਾਲੇ ਪੂੜੇ ਨੇ ਜਿਹੜੇ ਸਾਰੇ ਹੀ ਵਧੀਆ ਬਣ ਜਾਂਦੇ ਨੇ। ਅਤੇ ਦੂਜਾ ਪੂੜਾ ਵੀ ਮੈਂ ਇਸੇ ਤਰ੍ਹਾਂ ਪਾ ਲਿਆ ਸੀਗਾ ਅਤੇ ਇਹਨੂੰ ਵੀ ਆਪਾਂ ਨੇ ਢੱਕਣ ਦੇ ਨਾਲ ਢੱਕ ਕੇ ਪਕਾ ਲਿਆ ਸੀਗਾ। ਅਤੇ ਦੇਖੋ ਜਿਹੜਾ ਪੂੜਾ ਆਪਣਾ ਬਹੁਤ ਹੀ ਵਧੀਆ ਪੱਕਿਆ ਏ, ਇਹਨੂੰ ਵੀ ਆਪਾਂ ਨੇ ਖੁਰਚਣੇ ਦੀ ਹੈਲਪ ਦੇ ਨਾਲ ਪਲਟ ਦੇਣਾ। ਜਿਹੜੇ ਪੂੜੇ ਨੇ ਬਹੁਤ ਹੀ ਵਧੀਆ ਬਣਦੇ ਨੇ, ਬੱਚਿਆਂ ਨੂੰ ਵੀ ਆਪਾਂ ਨੂੰ ਜਿਹੜਾ ਇਹ ਬਣਾ ਕੇ ਦੇਣੇ ਚਾਹੀਦੇ ਨੇ। ਇਹ ਪ੍ਰੋਟੀਨ ਦਾ ਵੀ ਬਹੁਤ ਵਧੀਆ ਸਰੋਤ ਨੇ। ਇਸ ਕਰਕੇ ਤੁਸੀਂ ਇਹਨਾਂ ਨੂੰ ਨਾਸ਼ਤੇ ਦੇ ਵਿੱਚ ਵੀ ਲੈ ਸਕਦੇ ਹੋ ਅਤੇ ਦੁਪਹਿਰ ਨੂੰ ਵੀ ਖਾ ਸਕਦੇ ਹੋ। ਚਾਹ ਨਾਲ ਖਾਓ, ਚਾਹੇ ਤੁਸੀਂ ਸੌਸ ਨਾਲ, ਜਿਹਦੇ ਨਾਲ ਤੁਹਾਨੂੰ ਪਸੰਦ ਹੋਣ, ਇਸ ਤਰ੍ਹਾਂ ਤੁਸੀਂ ਪੂੜੇ ਬਣਾ ਕੇ ਖਾ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ।